ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਤੁਹਾਨੂੰ ਕਿੱਥੇ ਲੈ ਕੇ ਚੱਲੇ ਆਂ, ਤੁਹਾਨੂੰ ਨਾਲ ਨਾਲ ਬਣੇ ਰਹਿਆ ਜੇ, ਵਿਖਾਨੇ ਆਂ ਤੁਹਾਨੂੰ। ਲਓ ਜੀ, ਸਵਾਗਤ ਹੈ ਨਵੀਂ ਵੀਡੀਓ 'ਚ, welcome ਹੈ ਜੀ। ਉਮੀਦ ਹੈ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ। ਤੇ ਆਪਾਂ ਅੱਜ ਚੱਲੇ ਆਂ ਦਮਦਮਾ ਸਾਹਿਬ, ਤੇ ਬਾਕੀ ਅੱਗੇ ਮੈਨੂੰ ਪਤਾ ਨਹੀਂ ਹੈ, ਦੱਸਣਗੇ ਨਾਲ ਮੇਰੇ ਨੇ ਜੋ ਚਾਚੇ ਹੋਰੀਂ। ਦੱਸੋ ਜੀ।
ਦੱਸੋ। ਕੋਟਕਪੂਰਾ ਬਾਪੂ ਕਾਲਾ ਮਹਿਰ।
ਕੋਟਕਪੂਰਾ ਬਾਪੂ ਕਾਲਾ ਮਹਿਰ। ਤੁਸੀਂ ਵੀ ਦੱਸੋ ਕੁਝ, ਸਵਾਗਤ ਕਰੋ, ਇਹ ਬਿੱਲਾ ਜੀ ਦਾ ਵੀ ਸਵਾਗਤ ਹੈ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਦਰਸ਼ਕਾਂ ਨੂੰ। ਤੇ ਕੀ ਕਹਿਣਾ ਚਾਹੋਗੇ, ਕਿੱਥੇ ਕਿੱਥੇ ਜਾਣਾ ਆਪਾਂ?
ਆਪਾਂ ਜਾਣਾ ਹੈ ਬਾਬਾ ਕਾਲਾ ਮਹਿਰ। ਉਸ ਤੋਂ ਬਾਅਦ ਦਮਦਮਾ ਸਾਹਿਬ।
ਠੀਕ ਹੈ।
ਤੇ ਇੱਕ ਗੁਰਦੁਆਰਾ ਕਿਹੜਾ ਸੀ ਆਪਣਾ ਚਾਚਾ?
ਮੁਕਤਸਰ ਸਾਹਿਬ।
ਮੁਕਤਸਰ ਸਾਹਿਬ, 40 ਮੁਕਤੇ ਜਿੱਥੇ।
ਠੀਕ ਹੈ। ਤੇ ਬਿੱਟੂ ਨੂੰ ਅਸੀਂ ਅੱਜ ਕੱਢਤਾ ਟੂਰ ਚੋਂ। ਬਿੱਟੂ ਡੈਡੀ ਆਂਹਦਾ ਵੀ ਇਹਦਾ ਬੀਪੀ ਲੋ ਹੋ ਜਾਂਦਾ ਹੈ, ਜ਼ਿਆਦਾ ਦੂਰ ਨਹੀਂ ਜਾ ਸਕਦਾ ਇਹ, ਜੋੜੀਆਂ ਤੱਕ ਇਹਨੂੰ ਲੈ ਜਾਓ ਜੇ ਜਾਣਾ ਹੈ। ਤੇ ਨਾਲ ਬਲਵਿੰਦਰ ਜੀ ਦਾ ਵੀ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦਰਸ਼ਕਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਇਹਨਾਂ ਵੱਲੋਂ। ਲਓ ਜੀ, ਬਣੇ ਰਹੋ ਵੀਡੀਓ 'ਚ ਅਖੀਰ ਤੱਕ, ਤੁਹਾਨੂੰ ਵਿਖਾਨੇ ਆਂ ਕਿੱਥੇ ਜਾਂਦੇ ਆਂ।
ਪਵਾ ਲਾਂਗੇ ਜਾ ਕੇ।
ਤੇਲ ਚੰਗਾ ਨਾ?
ਤੇ
ਨਹੀਂ, ਤੇਲ ਵਾਧੂ ਹੈ, ਚਲੋ ਜੀ।
ਤੇਲ ਫੁੱਲ ਹੀ ਰੱਖਦੇ ਨੇ।
ਨਵਾਂ ਪੰਪ ਹੈ।
ਤੇ ਪੂਰੀ ਵੀਡੀਓ ਵੇਖਿਓ, ਵੇਖ ਲਿਆ ਜੇ ਕਿੱਥੇ ਕਿੱਥੇ ਅਸੀਂ ਜਾਂਦੇ ਆਂ, ਠੀਕ ਹੈ ਜੀ। ਤੇ ਇਹ ਸ਼ੁਰੂ ਤੋਂ ਦੱਸ ਦਈਏ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਹੋ। ਗੂਗਲ ਮੈਪ ਤੋਂ ਯਾਦ ਆਇਆ, ਹੇਮਕੁੰਟ ਸਾਹਿਬ ਗਏ ਅਸੀਂ ਜਦੋਂ, ਤੇ ਇੱਕ ਮੋਟਰਸਾਈਕਲ ਤੇ ਹਨ ਬਗੀਚਾ ਤੇ ਨਾਲ ਕੌਣ ਸੀ? ਕੋਕਾ। ਇੱਕ ਤੇ ਲੱਖਾ ਸਾਡਾ ਤੇ ਦੂਜਾ ਰਵੀ, ਐਵੇਂ ਵੰਡ ਕੇ ਸਾਂ, ਗੱਗੀ ਤੇ ਹਰਮਨ ਸਨ। ਇਹਨਾਂ ਲੱਖਾ ਬੜਾ ਖਿੱਚੇ ਕਰੇ ਮੋਟਰਸਾਈਕਲ ਵੀ ਅੱਗੇ ਅੱਗੇ ਲਾ ਕੇ ਰੱਖੇ, ਕਹਿੰਦੇ ਲੱਖੇ ਨੂੰ ਰਾਹ ਪਤਾ ਹੈ ਜੀ। ਕਰਤਾ ਖਿੱਚ ਦਾ ਕੰਮ ਹੀ ਇਹ। ਇਹਨੂੰ ਅਸੀਂ ਵਿੰਦੇ ਨੂੰ ਬੈਂਕ ਮੈਨੇਜਰ ਬਣਾਇਆ ਸੀ, ਸਾਰਾ ਕੈਸ਼ ਇਹਦੇ ਕੋਲ ਸੀ। ਤੇ ਲੱਖੇ ਨੂੰ ਅਸੀਂ ਬਣਾਇਆ ਸੀ ਵੀ ਏਜੰਟ ਸੀ ਟੂਰ ਵਾਲਾ, ਵੀ ਇਹਨੇ ਸਾਨੂੰ ਰਾਹ ਦੱਸਣਾ ਸੀ। ਇੱਕ ਥਾਂ ਤੇ ਨਾ ਰਾਹ ਜਿਹਾ ਉਲਝ ਗਿਆ ਸੀ ਬੜਾ, ਰਾਤ 8:30, 9 ਵਜੇ ਦਾ ਟਾਈਮ ਹੋਣਾ ਸੀ। ਤੇ ਜਿਵੇਂ ਇੱਥੋਂ ਮੋੜ ਆਇਆ, ਇੱਥੋਂ 20 ਕਿਲੋਮੀਟਰ ਤਾਂ ਚੜ੍ਹਨਾ ਸੀ, ਬਿਲਕੁਲ ਸਿੱਧੀ ਚੜ੍ਹਾਈ। ਆਂਹਦਾ ਕਿ ਬੰਦੇ ਨੂੰ ਪੁੱਛਿਆ ਇਹਨਾਂ ਨੇ, ਲੱਖੇ ਹੋਰਾਂ ਨੇ, ਆਂਹਦੇ ਵੀ ਹੇਮਕੁੰਟ ਸਾਹਿਬ ਜਾਣਾ ਹੈ। ਆਂਹਦਾ ਚੜ੍ਹ ਜਾਓ ਤਾਂ ਨੂੰ। ਇਹਨਾਂ ਛੱਡਿਆ ਜੈਕਾਰਾ। ਅਸੀਂ ਪਿੱਛੋਂ ਆਵਾਜ਼ਾਂ ਮਾਰਨ ਡਏ ਆਂ, ਬਗੀਚਾ ਆਵਾਜ਼ ਮਾਰਨ ਡਿਆ, ਹਾਂ ਕਿੱਧਰ? ਬੋਲੇ ਸੋ ਨਿਹਾਲ। ਉਹ ਆਂਹਦਾ ਗੱਲ ਤਾਂ ਸੁਣ ਲਓ। ਇਹਨਾਂ ਨੇ ਛੱਡ ਕੇ ਮਗਰੀ ਚਿੱਤੀ ਮਗਰੀ ਇਹਨਾਂ ਨੇ ਚੜ੍ਹ ਕੇ ਚੜ੍ਹਾਈਆਂ ਦੱਬੀ ਲੱਗੇ ਜਾਣ ਬਈ। ਅਸੀਂ ਪਿੱਛੇ, ਉਹ ਦੋਵੇਂ ਭਾਰੇ ਹਨ, ਉਹਨਾਂ ਦੇ ਮੋਟਰਸਾਈਕਲ ਵੀ ਰੋਵੇ। ਮੈਂ ਉਂਝ ਭਿੰਦਰ ਵਾਲਾ ਲੈ ਗਿਆ, ਉਹ ਭਿੰਦਰ ਭਿੰਦਰ ਕਰੇ ਵੀ ਭਿੰਦਰ ਨਾ ਆ ਜੇ, ਭਿੰਦਰ ਨਾ ਆ ਜੇ। ਤੇ ਉਹ ਭਿੰਦਰ ਤੋਂ ਡਰਦਾ ਨਾ ਤੁਰੇ, ਉਹ ਗੱਗੀ ਵੀ ਉਹ ਯਾਰ ਹਰਮਨ ਵੀ, ਅਸੀਂ ਸਾਰੇ ਮੋਟੇ ਮੋਟੇ ਪਿੱਛੇ। ਇਹ ਉਧਰੋਂ ਰਵੀ ਤੇ ਲੱਖਾ ਵੀ ਸੁੱਕੇ ਜਿਹੇ ਸਨ ਤੇ ਉਹ ਵੀ ਸੁੱਕੇ ਜਿਹੇ ਸਨ ਦੋਵੇਂ, ਪਿੰਦਾ ਤੇ ਮਨਦੀਪ ਵੀ। ਇਹ ਦੱਬੀ ਤੁਰੇ ਜਾਣ, ਮੋਟਰਸਾਈਕਲ ਇਹਨਾਂ ਕੋਲ ਨਵੇਂ, ਸਾਡੇ ਮੋਟਰਸਾਈਕਲ ਵੀ ਉਹੋ ਜਿਹੇ। ਕੋਕਾ ਨਵਾਂ ਗਿਆ ਨਹੀਂ, ਇੱਕ ਦਿਨ ਨਹੀਂ ਰਿਹਾ, ਤੁਸੀਂ 5-6 ਦਿਨ ਕਢਾਤੇ ਨੇ। ਤੇ ਉਹ ਨਾ 20 ਕਿਲੋਮੀਟਰ ਜੀ ਬੜੇ ਔਖੇ ਸੀ ਤੋਂ ਚੜ੍ਹੇ। ਵੱਜ ਗਏ 9:30, ਉੱਥੇ ਕਿਤੇ ਕੋਈ ਜਵਾਕ ਨਾ ਖੇਡਦੇ ਹੋਣੇ ਨੇ ਦੋ। ਲੱਖੇ ਨੇ ਮਾਰੀ ਬ੍ਰੇਕ, ਆਂਹਦਾ ਹੇਮਕੁੰਟ ਸਾਹਿਬ ਜਾਣਾ ਹੈ ਹਮਨੇ। ਆਂਹਦਾ ਉਹ ਤਾਂ ਨੀਚੇ ਹੈ, ਪਿੱਛੇ। ਇੰਨਾ ਲੱਤ ਤੇ ਘੁਮਾਇਆ ਮੋਟਰਸਾਈਕਲ। ਅਸੀਂ ਹਲੇ 1.5 ਕਿਲੋਮੀਟਰ, ਨਾ ਆ ਜਾਓ ਤਾਂ ਕਿਹਾ ਹੀ ਨਹੀਂ, 1.5 ਕਿਲੋਮੀਟਰ ਪਿੱਛੇ ਸਾਂ। ਬਗੀਚਾ ਆਂਹਦਾ ਉਹ ਜਾਂਦੇ ਹੀ ਲੱਖੇ ਹੋਰੀਂ, ਕੋਕਾ ਆਂਹਦਾ ਜਾਂਦੇ ਨਹੀਂ, ਇਹ ਤਾਂ ਆਉਂਦੇ ਲੱਗਦੇ ਨੇ ਮੈਨੂੰ।
ਇਹਨਾਂ ਹੱਥ ਮਾਰਿਆ, ਕੋਲ ਪਹੁੰਚ ਕੇ ਨਾ ਕਹਿੰਦੇ, "ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।" ਉਹ ਆਂਹਦਾ, "ਗੱਲ ਤਾਂ ਸੁਣ ਲੈ।" ਕਿੱਥੇ ਗੱਲ ਸੁਣੇ ਲੱਖਾ, ਲੱਖੇ ਦਾ ਰੂਟ ਮੈਪ ਲੱਗਾ। ਆ ਜਾਓ। ਅਸੀਂ ਵੀ ਮਗਰ ਹੀ ਦੱਬਤੀ ਕਿੱਲੀ ਬਈ। ਅਸੀਂ ਮਸਾਂ ਫਿਰ ਥੱਲੇ ਪਹੁੰਚੇ, ਥੱਲੇ ਰੋਕਿਆ। ਕੋਈ ਕਹਿੰਦਾ ਬੰਦ ਦਰਵਾਜ਼ਾ, ਮੈਂ ਚੰਡ ਮਾਰ ਨਹੀਂ ਦੇਖਿਆ ਹੁੰਦਾ, ਗੱਲ ਨਹੀਂ ਸੁਣਦਾ ਤੂੰ। ਆਂਹਦਾ ਜਿੱਥੇ ਵੀ ਨਾ ਜੈਕਾਰਾ ਛੱਡ ਦੇਣਾ ਤੂੰ। ਆਂਹਦਾ ਹੁਣ ਜੇ ਜੈਕਾਰਾ ਛੱਡਣਾ ਮੈਂ ਤੇਰੇ ਦੰਦ ਭੰਨ ਦਿਆਂਗਾ। 10 ਵੱਜ ਗਏ ਨੇ, ਉੱਤੇ ਥਾਂ ਥਾਂ ਤੇ ਕਹਿੰਦਾ ਚੀਤਿਆਂ ਦੀ ਫੋਟੋ ਲੱਗੀ ਏ। ਸਿਆਣਾ ਵੀ ਉਹੀ ਸੀ ਸਾਡੇ ਚ। ਆਹੋ। ਆਹੋ। ਤੇ ਗੱਲ ਵਿੰਦਾ ਵੇਖਿਆ ਚਾਚਾ, ਕਰਤਨ ਗਲਤ ਏ। ਆਂਹਦਾ ਤੂੰ ਤੇਰੇ ਮੈਂ ਛੱਡਣੀ ਇੱਕ। ਆਂਹਦਾ ਜੇ ਸਹੀ ਜਾਓ ਤਾਂ ਵੀ ਤੂੰ ਵੇਖਿਆ ਕਹਿ ਦੇਣਾ, ਗਲਤ ਜਾਓ ਤੂੰ ਤਾਂ ਵੀ ਕਹਿ ਦੇਣਾ ਵੀ ਮੇਰਾ ਹੀ ਸਾਰਾ ਕਾਨੂੰਨ ਏ। ਕਹਿੰਦਾ ਉੱਥੇ ਨਾ ਇੱਕ ਬੰਦੇ ਨੂੰ ਰੋਕਿਆ ਇਹਨਾਂ ਨੇ ਚੰਗੀ ਤਰ੍ਹਾਂ, ਮਤਲਬ ਉਹਨੂੰ ਪੁੱਛਿਆ, ਉਹ ਆਂਹਦਾ ਜਿਹੜੇ ਰਾਹ ਤੁਸੀਂ ਮੁੜ ਕੇ ਆਏ ਨਾ ਉੱਤੋਂ, ਇੱਧਰ ਹੀ ਜਾਣਾ ਏ। ਉਹ ਆਂਹਦਾ ਮਾਰਾਂ ਲੱਖੇ ਦੇ ਕਹਿੰਦਾ ਗਿੱਚੀ ਚ ਮੁੱਕਾ ਆਂਹਦਾ। ਆਂਹਦਾ ਛੱਡ ਕੇ ਜੈਕਾਰਾ। ਇਹਨਾਂ ਨੇ ਫਿਰ ਛੱਡਿਆ ਜੈਕਾਰਾ। ਆਂਹਦਾ ਜੇ ਮੋਟਰਸਾਈਕਲ ਤੁਹਾਡਾ ਅੱਗੇ ਲੰਘ ਗਿਆ, ਆਂਹਦਾ ਕਿਸੇ ਨੇ ਪੀਂ ਤੋਂ ਹੱਥ ਨਹੀਂ ਚੁੱਕਣਾ, ਪੀਂ ਦੱਬ ਕੇ ਰੱਖਣੀ ਏ, ਸ਼ੇਰ ਡਰ ਜਾਣਗੇ, ਭੱਜ ਜਾਣਗੇ ਸੜਕਾਂ ਤੋਂ। ਮੈਂ ਵੇਖਾਂ ਸ਼ੇਰ ਤਾਂ ਕੋਈ ਦਿਸਦਾ ਨਹੀਂ ਪਿਆ ਵੀ ਭੱਜਣਗੇ ਕਿੱਧਰ ਨੂੰ, ਵੀ ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਸ਼ੇਰ ਆਇਆ ਕੋਕਾ। ਪੀਂ ਤੋਂ ਕਹਿੰਦਾ ਡਰਦੇ ਨੇ।
ਅਸੀਂ ਭੱਜਾਂਗੇ, ਉਹ ਭੱਜਣਗੇ।
ਆਹੋ। ਤੇ ਭੱਜ ਲਓ, ਆਹੋ। ਆਂਹਦਾ ਕਿਸੇ ਨੇ ਹੋਰਨ ਤੋਂ ਹੱਥ ਨਹੀਂ ਚੁੱਕਣਾ। ਆਪਣੇ ਕਿੰਨੇ ਮੋਟਰਸਾਈਕਲ ਨੇ ਗਿਣ ਲੱਖੇ ਨੂੰ।
ਸਾਡੇ ਵੀ ਗਰਮੀ ਤੇ
ਲੋ ਜੀ, ਟੋਲ ਆ ਗਿਆ ਜੀ ਪਹਿਲਾ।
ਬੱਦਲ ਏ, ਕਿਤੇ ਕਣੀਆਂ, ਕਿਤੇ ਪਿੱਛੇ ਹੋ ਲੜਨ।
ਪਹੁੰਚ ਗਏ ਜੀ ਆਪਾਂ। ਤੇ ਇਹ ਨਾ ਜਦੋਂ ਪ੍ਰੋਗਰਾਮ ਸਾਰੇ ਕੋਠਿਆਂ ਤੇ ਚੜ੍ਹੇ ਹੋਏ ਵੀ ਬਾਬਾ। ਇਹ ਜਦੋਂ ਉਹਨੇ ਬੋਲੀ ਪਾਈ ਨਾ ਗਜਨੀ ਡੈਡੀ ਨੇ, ਚੋਲਾਂ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲ੍ਹਿਆ, ਆਉਂਦਾ ਜਾਂਦਾ ਤਿਲਕ ਗਿਆ ਨੀ ਮੇਰਾ ਨੱਚਦੀ ਦਾ ਹਾਸਾ, ਮੇਰਾ ਨੱਚਦੀ ਦਾ ਹਾਸਾ ਨਿਕਲ ਗਿਆ। ਆਂਹਦਾ ਵਿਆਹ ਦੀ ਕਹਿੰਦਾ ਤੁਸੀਂ ਭੈਣ ਕੱਢਤੀ ਪੜ। ਹਾਂਜੀ ਮਿੱਤਰੋ, ਆਪਣੀ ਪਹਿਲੀ ਬ੍ਰੇਕ ਲੱਗੀ ਏ ਆ ਕੇ ਢਾਬੇ ਤੇ, ਸਟਾਰ ਡਾਇਮੰਡ ਢਾਬਾ। ਤੇ ਇੱਥੇ ਆਪਾਂ ਪੀਣ ਲੱਗੇ ਆਂ ਚਾਹ ਪਾਣੀ ਜੀ। ਤੇ ਕੰਮ ਰਹਿ ਗਿਆ ਇੱਥੋਂ 100 ਕੁ ਕਿਲੋਮੀਟਰ ਰਹਿ ਗਿਆ ਆਪਣਾ ਸਫ਼ਰ ਅੱਗੇ ਦਾ। ਤੇ ਵੀਡੀਓ ਨੂੰ ਪੂਰਾ ਵੇਖਿਆ ਜੇ, ਤੁਹਾਨੂੰ ਵੀ ਦਰਸ਼ਨ ਕਰਾਉਨੇ ਆਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਹੋ, ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੀ। ਲਓ ਜੀ, ਆਪਾਂ ਚੱਲੇ ਹੁਣ ਅੰਦਰ ਚਾਹ ਪੀਣ। ਚਾਏ, ਚਾਏ, ਚਾਏ। ਬਈ ਲੋਕੇਸ਼ਨ ਵਧੀਆ ਹੈ, ਅੰਦਰ ਫੁੱਲ AC।
ਜੀ ਮਿੱਤਰੋ, ਚਾਹ ਆ ਗਈ ਆਪਣੀ, ਚਾਹ ਪੀ ਕੇ ਅੱਗੇ ਦਾ ਸਫ਼ਰ ਕੱਢਦੇ ਆਂ ਜੀ। ਸੰਗਤਾਂ ਚਾਹ ਪੀ ਰਹੀਆਂ ਨੇ। ਸੰਗਤਾਂ ਸਾਰੀਆਂ ਵਿਖਾਤੀਆਂ ਨੇ। ਕਿਵੇਂ ਫੁੱਲ ਆ ਰਿਹਾ ਨਜ਼ਾਰਾ ਵੀ। ਸਾਨੂੰ ਦਰਦਾਂ ਦੀ ਦੇ ਜਾ ਕੋਈ ਦਵਾ, ਓ ਬੜੀ ਮਿਹਰਬਾਨ। ਕਿੱਥੇ ਆ ਦਵਾ, ਕਿੱਥੇ ਆ ਦਰਦਾਂ ਦੀ ਦਵਾ? ਅੰਦਰ ਮਾਰੀ। ਠੀਕ ਹੈ, ਦਰਦਾਂ ਦੀ ਦਵਾ ਖਾ ਲਈਏ ਤੇ ਹੁਣ ਵਧਾਂਗੇ ਅਗਾਂਹ ਨੂੰ। ਸਕਰੀਨ ਤੇ ਜਿਹੜਾ ਚਿਹਰਾ ਵੇਖ ਰਹੇ ਹੋ ਤੁਸੀਂ, ਇਹ ਚਿਹਰੇ ਪਿੱਛੇ ਬਹੁਤ ਰਾਜ਼ ਛਿਪੇ ਨੇ। ਇਹ ਰਾਜ਼ ਹੌਲੀ ਹੌਲੀ ਖੋਲਾਂਗੇ ਅੱਜ ਅਸੀਂ। ਇਹਨੂੰ ਮਾਸੂਮ ਨਾ ਸਮਝੋ ਤੁਸੀਂ।
ਚਾਹ ਪੀ ਲਾ ਲੈ ਘੁੱਟ।
ਹਾਂਜੀ ਮਿੱਤਰੋ, ਚੱਲ ਪਏ ਹੁਣ ਆਪਾਂ ਅੱਗੇ ਵੱਲ ਨੂੰ, ਚਾਹ ਪਾਣੀ ਪੀ ਲਿਆ। ਤੇ ਸੰਧੂ 347 ਚੈਨਲ ਹੈ ਆਪਣਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਹ ਢਾਬਾ ਸੀ, ਆਪਣੀਆਂ ਸੰਗਤਾਂ ਬਹਿ ਗਈਆਂ ਵਿੱਚ, ਸਟਾਰ ਡਾਇਮੰਡਸ। ਆ ਜਾ ਬਈ। ਲੜਾਈ ਹੋ ਗਈ ਖਾਲਸਾ ਕਾਲਜ 'ਚ, ਤੇ ਸਾਡਾ ਨਾ ਜਿਹੜਾ ਸੀਨੀਅਰ ਬੰਦਾ ਸੀ ਸਮਾਣੇ ਦਾ, ਭਾਊ, ਉਹ ਸਾਨੂੰ ਬੜੀ ਉਂਗਲ ਲਾਇਆ ਕਰੇ, "ਤੁਸੀਂ ਉਂਝ ਹੀ ਵੜੇ ਪਏ ਭਾਂਡੇ, ਚੱਕ ਦੋ ਫੱਟੇ, ਮਾਰੋ ਦੋ ਦੋ ਲੱਥੇ। ਜੇ ਤੁਹਾਡੀ ਉਮਰ 'ਚ ਮੈਂ ਹਾਂ ਨਾ, ਮੈਂ ਤਾਂ ਮਿੰਟ ਲਾਉਣਾ ਨਾ, ਕੋਈ ਗੱਲ ਨਹੀਂ ਸੁਣਦਾ ਸੀ।" ਅਸੀਂ ਪੂਰੀ ਫਾਰਮ 'ਚ ਆ ਗਏ। ਅਸੀਂ ਆਖਿਆ, "ਚੱਲ ਠੀਕ ਹੈ ਫਿਰ, ਅੱਜ ਆ ਲੈਣ ਦੇ ਉਹਨਾਂ ਨੂੰ।" ਦੂਜੀ ਟੀਮ ਉਹਨਾਂ ਨੂੰ ਆ ਗਈ, ਮੋਢੇ ਮੋਢੇ 'ਚ ਮੋਢੇ ਵੱਜੇ, ਅੱਖਾਂ 'ਚ ਅੱਖਾਂ ਪਈਆਂ, ਚੱਲ ਪਿਆ ਮਾੜਾ ਮੋਟਾ ਬਹਿਸਬਾਜ਼ੀ ਜੀ। ਤੇ ਜਦੋਂ ਚੱਲੀ ਨਾ ਲੜਾਈ ਫੁੱਲ, ਇੱਟਾਂ ਰੋੜੇ ਇੱਕ ਦੂਜੇ ਵੱਲ ਮਾਰੇ ਅਸੀਂ, ਤੇ ਕਿਸੇ ਨੇ ਰੌਲਾ ਪਾ ਤਾ ਪੁਲਿਸ। ਜਦੋਂ ਸਾਰੇ ਜਣੇ ਭੱਜੇ, ਕੋਈ ਜਿਹਨੂੰ ਜਿਹੜਾ ਚੀਜ਼ ਮਿਲੀ, ਕੋਈ ਮੋਟਰਸਾਈਕਲ ਤੇ ਭੱਜਿਆ, ਕੋਈ ਕਾਹਤੇ ਭੱਜਿਆ। ਉਹ ਜਿਹੜਾ ਸਾਨੂੰ ਉਂਗਲ ਲਾਉਂਦੇ ਨੇ ਸੀਨੀਅਰ, ਉਹ ਕਿਤੇ ਗਲਤੀ ਨਾਲ ਉਹਨਾਂ ਦੀ ਗੱਡੀ ਸੀ ਸਕੋਰਪੀਓ, ਉਹ 'ਚ ਹੀ ਬਹਿ ਕੇ ਭੱਜ ਗਿਆ ਸਾਲਾ।
ਜਿਹਨਾਂ ਨਾਲ ਲੜੇ ਸੀ।
ਜਦੋਂ ਬਹਿ ਗਿਆ ਨਾ, ਹੁਣ ਮੰਨ ਲਾ ਬੈਠਾ ਆਂਹਦਾ, "ਹਾਂਜੀ, ਹੋਰ ਬਿੱਟੂ ਕੀ ਹਾਲ ਈ, ਠੀਕ ਏਂ?" ਉਹ ਆਂਹਦਾ, "ਹਾਂ ਭਾਊ ਠੀਕ ਆ।" "ਆ ਵੇਖ ਲੈ, ਇਹਨਾਂ ਨੂੰ ਬੜਾ ਸਮਝਾਉਣਾ ਸਾਲਿਆਂ ਨੂੰ, ਇਹ ਕਿਉਂ ਨਹੀਂ ਸਮਝਦੇ, ਇਹਨਾਂ ਟੰਬ ਫੇਰੋਗਾ ਇੱਕ ਦਿਨ ਚੰਗਾ।" ਉਹਨਾਂ ਨੂੰ ਸਮਝਾਉਣ ਡਿਆ ਅੱਗੋਂ, "ਅੱਛਾ ਐਂ ਕਰੇ, ਮੈਨੂੰ ਪਸਿਆਣੇ ਲਾਹ ਦਿਆ ਜੇ।" ਉਹ ਤਾਂ ਸ਼ਰਮ ਕਰ ਗਏ ਦੀ ਦਾੜ੍ਹੀ ਚਿੱਟੀ ਦੀ, ਨਹੀਂ ਤਾਂ ਨੋਬਤ ਖੋਲ੍ਹਦੇ ਨਾ। ਸਾਨੂੰ ਫੋਨ ਕਰ ਕੇ ਕਹਿੰਦਾ, "ਹਾਂਜੀ, ਇੱਥੋਂ ਲੈ ਜਾਓ ਪਸਿਆਣਿਓ।" ਅਸੀਂ ਗਏ, ਫਿਰ ਗੱਲ ਸੁਣਾਵੇ ਸਾਨੂੰ। ਆਂਹਦਾ, "ਮੇਰੇ ਨਾਲ ਤਾਂ ਐਂ ਬਣੀ ਜੇ, ਮਰ ਚੱਲੇ ਸੀ, ਮੈਂ ਤਾਂ ਮਸਾਂ ਬਚਿਆ, ਤੁਹਾਨੂੰ ਗਾਲਾਂ ਗੂਲਾਂ ਕੱਢ ਕੇ ਬਚਿਆ, ਇਹ ਤਾਂ ਖੱਚ ਨੇ।" ਮੈਂ ਸਾਲਿਆ ਤੇਰੇ ਕੋਲ ਇਹੀ ਕੰਮ ਹੈ, ਪਹਿਲਾਂ ਸਾਨੂੰ ਉਂਗਲ ਦਿੱਤੀ ਆ ਲੜਨ ਨੂੰ, ਫੇਰ ਉਹਨਾਂ ਨੂੰ ਦੇਈ ਜਾਂਦਾ ਵੀ ਇਹਨਾਂ ਨੂੰ ਕੁੱਟ। ਔਰ ਕਾਲਜ ਬੈਠੇ ਗੱਲਾਂ ਚੱਲ ਪਈਆਂ ਖਾਲਸਾ, ਤੇ ਇੱਕ ਮੁੰਡੇ ਨੇ ਮਸ਼ੀਨ ਲਈ ਸੀ ਨਵੀਂ ਯਾਰਾਂ ਦੋਸਤਾਂ ਚੋਂ। ਉਹ ਆਂਹਦਾ, "ਭਾਜੀ," ਉਹਦੇ ਫੈਨ ਬੜੇ ਹਨ, ਆਂਹਦਾ, "ਭਾਜੀ, ਤੁਹਾਡੀ ਨਾ ਮੈਂ ਹੀ ਵੱਢਣੀ ਐਤਕੀਂ ਕਣਕ।" "ਨਹੀਂ ਨਹੀਂ, ਛੱਡ ਪਰਾਂ, ਤੂੰ ਰਹਿਣ ਦੇ।" ਇਹ ਕਿੱਥੇ, ਕਿਹੜਾ ਪਿੰਡ ਕਿਹੜੇ ਕਹਿੰਦਾ? ਆਂਹਦਾ, "ਮੈਂ ਪਾਤੜਾਂ ਤੋਂ।" ਬੰਦ ਕਰ ਇੱਕ ਵਾਰੀ ਬਲਵਿੰਦਰ। ਆਂਹਦਾ, "ਮੈਂ ਪਾਤੜਾਂ ਤੋਂ।" "ਨਹੀਂ ਨਹੀਂ, ਤੂੰ ਰਹਿਣ ਦੇ, ਏਡੀ ਦੂਰੋਂ ਕਿੱਥੋਂ ਤੇਲ ਫੂਕਦਾ ਆਏਂਗਾ।" ਅੱਛਾ। "ਨਹੀਂ ਨਹੀਂ," ਆਂਹਦਾ, "ਭਾਜੀ, ਤੁਹਾਡੇ ਨਾਲ ਪਿਆਰ ਹੀ ਇੰਨਾ, ਮੈਂ ਹੀ ਵੱਢਣੀ ਏ।" "ਨਹੀਂ ਨਹੀਂ, ਕੋਈ ਗੱਲ ਨਹੀਂ, ਆਪੇ ਵਢਾ ਲਾਂਗੇ, ਤੂੰ ਰਹਿਣ ਦੇ।" ਆਂਹਦਾ, ਸਾਡੀ ਸ਼ੁੱਕਰਵਾਰ ਗੱਲ ਹੋਈ ਏ ਤੇ ਐਤਵਾਰ ਸਾਲੇ ਦਾ ਸਵੇਰੇ 10 ਵਜੇ ਫੋਨ ਆ ਗਿਆ, "ਭਾਜੀ, ਮੈਂ ਸਮਾਣੇ ਮਸ਼ੀਨ ਲੈ ਕੇ ਆ ਗਿਆ, ਬਾਬਾ ਬੰਦਾ ਬਹਾਦਰ ਚੌਂਕ ਤੇ ਖੜਾ ਵਾਂ।" ਇਹਨੂੰ ਕਿਹੜੇ ਕੰਜਰ ਨੇ ਕਿਹਾ ਸੀ ਮਸ਼ੀਨ ਲੈ ਕੇ ਆਉਣ ਨੂੰ? ਆਂਹਦਾ, "ਚੱਲ ਹੁਣ ਆ ਗਿਆ ਤਾਂ ਆ ਜਾ ਗਾਂਹ।" ਆਂਹਦਾ ਆ ਗਿਆ ਤੇ ਆਂਹਦਾ, ਮੈਂ ਇੱਧਰੋਂ ਮਸ਼ੀਨ ਵਾੜਤੀ ਵੀ ਆਹ ਉਹ ਕਿੱਲਾ ਆਪਣੀ ਉਧਰ ਵਾੜ। ਆਂਹਦਾ ਮਸ਼ੀਨ ਵਾੜ ਕੇ ਮੈਂ ਕਿਹਾ ਮੈਂ ਪਾਣੀ ਲੈ ਕੇ ਆਇਆ। ਆਂਹਦਾ ਮੈਂ ਘਰੇ ਪਾਣੀ ਲੈਣ ਗਿਆ ਵਾਂ ਤੇ ਮੈਂ ਵੇਖਿਆ ਸਾਲਾ ਮਸ਼ੀਨ ਅਗਾਂਹ ਲਈ ਜਾਂਦਾ। ਆਂਹਦਾ ਮੋਟਰਸਾਈਕਲ ਖਿੱਚ ਕੇ ਮਸਾਂ ਰਲਾਇਆ, ਸਾਲਿਆ ਰੋਕ ਲੈ, ਅੱਗੇ ਕਿਸੇ ਹੋਰ ਦੀ ਆ, ਆਪਣੀਆਂ ਤਾਂ ਛੇ ਕਨਾਲਾਂ ਹੀ ਨੇ। ਆਂਹਦਾ ਮੋਟਰਸਾਈਕਲ ਮਸਾਂ ਰਲਾਇਆ ਮਸ਼ੀਨ ਨਾਲ, ਅਗਲੀ ਚ ਵਾੜ ਦੇਣ ਲੱਗਾ। ਆਂਹਦਾ, "ਭਾਜੀ, ਬੜੀ ਖੱਚ ਮਾਰੀ ਏ, ਪਹਿਲਾਂ ਕਿਉਂ ਨੀ ਦੱਸਿਆ?" ਆਂਹਦਾ, "ਤੈਨੂੰ ਬਥੇਰਾ ਰੋਕਦਾ ਰਿਹਾ, ਨਾ ਨਾ, ਹੁਣ 10 ਬੰਦੇ 'ਚ ਕਿਵੇਂ ਕਹਾਂ ਮੇਰੇ ਕੋਲ ਛੇ ਕਨਾਲਾਂ ਨੇ।" ਆਂਹਦਾ, "ਮੈਂ ਤਾਂ ਉੱਥੇ ਐਂ ਬੈਠਾ ਹੁੰਦਾ ਜਿਵੇਂ 50 ਕਿੱਲਿਆਂ ਦਾ ਮਾਲਕ ਹੁੰਦਾ ਵਾ।" ਸਾਲਾ ਲੱਤ ਲੱਤ ਧਰ ਕੇ ਬਹਿੰਦਾ ਸੀ, ਟੌਰ ਪੂਰੀ ਸੀ। ਮੇਰੇ ਵਾਂਗੂ ਉਹਦੀ ਪੂਰੀ ਟੌਰ ਸੀ। ਆਂਹਦਾ ਮਸਾਂ ਰਲਾਇਆ ਮੋਟਰਸਾਈਕਲ, ਸਾਲਾ ਵੱਢ ਦੇਣ ਲੱਗਾ ਈ ਕਿਸੇ ਹੋਰ ਦੀ ਵਿੱਚ ਹੀ। ਆਏ ਓਏ, ਨਾਲ ਸਾਡੀ ਲੜਾਈ ਹੋ ਗਈ ਜੀ। ਤੇ ਆ ਧੀਮਾਨ ਏ ਪ੍ਰਦੀਪ ਮੁੰਡਾ, ਹਾਂ, ਸ਼ਰੀਫ ਜਿਹਾ ਏ। ਤੁਹਾਨੂੰ ਤਾਂ ਪਤਾ, ਚੱਲ ਇਹਨਾਂ ਨੂੰ ਪਤਾ। ਤੇ ਉਹਦੇ ਕੋਲ ਬੁਲਟ ਸੀ ਤੇ ਮਾੜੂ ਨੂੰ ਕੁੱਟਣ ਡਏ ਦੂਜੀ ਕੰਪਨੀ ਵਾਲੇ।
ਮਾੜੂ ਕਿਹੜਾ?
ਮਾੜੂ ਆ ਵਿਰਕ ਆਪਣਾ ਘੜਾਮ ਦਾ।
ਅੱਛਾ, ਅੱਛਾ।
ਇਹ ਇਕੱਲਾ ਸੀ ਵਿਚਾਰਾ, ਉਹ ਚਾਰ ਪੰਜ ਜਣੇ ਸਨ, ਉਹਨੂੰ ਕੁੱਟਣ ਡਏ। ਤੇ ਸਾਨੂੰ ਆ ਗਿਆ ਫੋਨ ਤੇ ਗੱਗੀ ਆਂਹਦਾ ਵੀ ਫੋਨ ਆਇਆ ਐਵੇਂ ਕਰਕੇ। ਮੈਂ ਚੱਲ ਮੋੜ ਦੋ ਫਿਰ ਯਾਰ, ਛਡਾਈਏ ਜਾ ਕੇ। ਅਸੀਂ ਗੋਪਾਲ ਸਵੀਟ ਕੋਲੋਂ ਮੋੜਿਆ, ਖਾਲਸਾ ਨੂੰ ਮੋੜ ਲਿਆ। ਮੈਂ ਸਪੈਸ਼ਲ, ਗੱਗੀ ਨੇ ਵੀ, ਮੈਂ ਵੀ ਪ੍ਰਦੀਪ ਨੂੰ ਬੜਾ ਕਿਹਾ, "ਪ੍ਰਦੀਪ, ਤੂੰ ਬੁਲਟ ਮੋੜ ਕੇ ਰੱਖੀਂ, ਸਟਾਰਟ ਰੱਖੀਂ।" ਅਸੀਂ ਐਂ ਕੰਮ ਕਰਕੇ ਆਏ। ਅਸੀਂ ਉਤਰੇ, ਚੱਲ ਅਸੀਂ ਲੜੇ ਲੁੜੇ ਉਹਨਾਂ ਨਾਲ, ਮਾੜੂ ਨੂੰ ਛਡਾਇਆ। ਓਨੇ ਨੂੰ ਉੱਥੇ ਨਾ ਝੱਟ ਪੁਲਿਸ ਆ ਜਾਂਦੀ ਖਾਲਸਾ ਕਾਲਜ ਨਾਲ, ਤਾਂ ਚੌਂਕੀ ਜਗ੍ਹਾ ਫੋਨ ਕਰ ਦਿੰਦਾ ਕੋਈ ਨਾ ਕੋਈ। ਲੜਾਈ ਪਹਿਲਾਂ ਹੀ ਚੱਲਣ ਡਈ ਸੀ ਤੇ ਫੋਨ ਪਹਿਲਾਂ ਹੀ ਹੋਇਆ ਸੀ। ਜਿਵੇਂ ਪੁਲਿਸ ਆਈ, ਸਾਰੇ ਭੱਜੇ, ਉਹ ਦੂਜਾ ਗਰੁੱਪ ਵੀ ਭੱਜਿਆ, ਅਸੀਂ ਵੀ ਭੱਜੇ। ਮਾੜੂ ਦੀ ਮੈਂ ਪੱਗ ਚੁੱਕੀ, ਭੱਜਣ ਡਿਆ। ਮਾੜੂ ਦੀ ਲੱਤ 'ਚ ਨਾ ਰਾਡ ਪਈ ਏ ਜੀ, ਗੋਲੀ ਵੱਜੀ ਸੀ ਉਹਦੇ। ਉਹ ਤੋਂ ਭੱਜਿਆ ਨਹੀਂ ਜਾਂਦਾ, ਉਹਨੂੰ ਫੜ ਕੇ ਮੈਂ ਭੱਜਣ ਡਿਆ। ਆਂਹਦਾ, "ਮੇਰੇ ਤੋਂ ਤੁਰਿਆ ਨਹੀਂ ਜਾਣ ਡਿਆ।" ਮੈਂ, "ਕੋਈ ਨਹੀਂ, ਪਿੱਛੇ ਬੁਲਟ ਆ ਰਿਹਾ, ਟੈਨਸ਼ਨ ਨਾ ਲੈ, ਤੈਨੂੰ ਬੁਲਟ ਤੇ ਬਹਾ ਦਿਆਂਗੇ, ਅਸੀਂ ਭੱਜ ਕੇ ਤੁਰ ਜਾਂਗੇ।" ਗੱਗੀ ਆਂਹਦਾ, "ਕਿਹਦਾ ਬੁਲਟ ਆ ਰਿਹਾ ਈ?" ਮੈਂ, "ਪ੍ਰਦੀਪ ਦਾ।" ਆਂਹਦਾ, "ਉਹ ਭੱਜਾ।" ਆਂਹਦਾ, "ਬੁਲਟ ਵਾਲਾ ਤਾਂ ਤੇਰੇ ਤੋਂ ਵੀ ਅੱਗੇ ਭੱਜਣ ਡਿਆ ਈ, ਉਹ ਜਾਂਦਾ ਈ।" ਮੈਂ, "ਸਾਲਿਆ ਬੁਲਟ ਉੱਥੇ ਹੀ ਛੱਡ ਆਇਆ।" ਕਹਿੰਦਾ, "ਮੈਂ ਲੌਕ ਲਾ ਕੇ ਆਇਆ ਮੈਂ।" ਕੱਢ ਜਾ ਤੂੰ ਸਾਲਿਆ, ਤੇਰੀ ਮੈਂ ਤੋੜਾਂ ਹੁਣ ਮੈਂ। ਤੈਨੂੰ ਮੈਂ ਇੰਨਾ ਸਮਝਾ ਕੇ ਗਿਆ ਸੀ। ਆਂਹਦਾ ਫਿਰ ਮਾੜੂ ਕਰੇ, "ਉਹ ਪੱਗ ਦੀ ਪੂਣੀ ਤਾਂ ਕਰਾ ਦਿਓ।" ਮੈਂ, "ਸਾਲਿਆ ਹੈਗਾ ਵਿਆਹ ਤੇ ਜਾਣਾ ਨਾ, ਪੱਗ ਦੀ ਪੂਣੀ ਕਰਾ ਦਿਓ।" ਫਿਰ ਇੱਕ ਟੈਂਪੂ ਕੀਤਾ, ਟੈਂਪੂ ਵਾਲਾ ਵੀ ਆਂਹਦਾ, "ਚੋਰ ਜਿਹੇ ਲੱਗਦੇ ਨੇ, ਭੱਜਣ ਡਏ ਨੇ, ਕੋਈ ਟੈਂਪੂ ਵਾਲਾ ਵੀ ਨਾ ਪਾਵੇ।"
ਆਂਹਦਾ ਇਹ ਤਾਂ ਭੱਜੇ ਫਿਰਦੇ ਨੇ ਭੈਣ ਚੋ, ਕਦੀ ਮੋਟਰਸਾਈਕਲ ਵਾਲੇ ਐਂ ਨੂੰ ਲੰਘ ਜਾਣ ਕਰਨ ਪੁਲਿਸ ਵਾਲੇ, ਉਹ ਕੋਈ ਉਂਝ ਵੀ ਖੜਾ ਦਿਸੇ, ਅਸੀਂ ਕੰਧ ਟੱਪ ਜਾਈਏ ਕਰੀਏ ਲੋਕਾਂ ਦੀ। ਪ੍ਰਦੀਪ ਕਹਿੰਦੇ ਟ੍ਰੈਫਿਕ ਵਾਲੇ ਖੜੇ ਆ, ਮੈਂ ਕੋਈ ਗੱਲ ਨਹੀਂ। ਆਹ ਟ੍ਰੈਫਿਕ ਵਾਲੇ ਨੂੰ ਖੜ ਕੇ ਕੰਧ ਟੱਪ ਗਿਆ, ਕਿਸੇ ਦੇ ਘਰੇ ਵੜ ਗਿਆ। ਲਓ ਜੀ, ਦੂਜਾ ਟੋਲ ਪਲਾਜ਼ਾ ਆ ਗਿਆ ਕਿ ਤੀਜਾ? ਤੀਜਾ ਆ ਗਿਆ ਸੱਚੀ। ਤੇ ਸਾਡਾ ਕਾਰਡ CBI ਵਾਲਾ ਕਾਰਡ ਸਾਡੇ ਕੋਲ, ਵੇਖਿਓ ਕਿਵੇਂ ਚੱਲਦਾ ਹੁਣ, ਵੇਖਦੇ ਜਾਓ। ਉਹ ਚੱਕ ਲਿਆ ਕਾਰਡ, ਇਹ ਆ ਲੈ।
ਅੱਗੇ ਝੰਡਾ ਰੋਕਿਆ।
ਦੇਵ ਮਾਨ ਦੇ ਖਾਸ ਬੰਦੇ ਆ ਕਹਿੰਦਾ। ਸੁਨੀਲ ਜਾਖੜ ਮਗਰ ਰੁਮਾਲ ਬੰਨ੍ਹ ਕੇ ਬੈਠਾ ਮੂੰਹ ਤੇ।
ਉਹਨਾਂ ਨੂੰ ਲੱਗਿਆ ਕਿ ਜੱਥਾ ਹੀ ਜਾ ਰਿਹਾ ਨਾ।
ਹਾਂ।
ਉਹ ਝੰਡਾ ਲਾਇਆ।
ਇਹ ਲੱਗਦਾ ਧਰਨੇ ਤੇ ਚੱਲੇ ਨੇ ਕਿਤੇ। ਲਓ ਜੀ, ਚੱਲ ਗਿਆ ਕਾਰਡ ਤਾਂ ਲੰਘ ਗਏ ਸੀ। ਲਓ ਜੀ, ਆਹ ਕਾਰਡ ਏ ਸਾਡਾ, CBI ਦਾ ਕਾਰਡ ਜਿਹੜਾ ਸਾਡੇ ਕੋਲ। ਤੇ ਬਸ ਇਹ ਵਿਖਾਉਂਦੇ ਸਾਨੂੰ ਕੱਢ ਦਿੰਦੇ ਨੇ ਵੀ ਜਾਓ ਤੁਸੀਂ। ਉਹਨਾਂ ਨੂੰ ਪਤਾ ਹੈ ਕਿ ਧਰਨੇ ਧੁਰਨੇ ਚੱਲੇ ਹੋਣੇ, ਹੋਰ ਇਹਨਾਂ ਕਿੱਥੇ ਜਾਣਾ ਹੈ। ਕਿਸਾਨ ਜਦੋਂ ਨਿਕਲਦੇ, ਧਰਨੇ ਵਾਸਤੇ ਨਿਕਲਦੇ ਨੇ। ਹਾਂਜੀ ਕਿਸਾਨ ਜੀ, ਕਾਰਡ ਆਪਣਾ।
ਭੁੱਚੋ ਕੇ ਪਿੰਡ ਦੇ ਨੇ ਆਪਣਾ ਆ ਗਿਆ, ਭੁੱਚੋ ਮੰਡੀ ਆ ਗਿਆ ਸੀ।
ਹਾਏ ਹਾਏ ਹਾਏ, ਭੁੱਚੋ ਕਾ ਮੇਲਾ ਹੈ। ਕਹਿੰਦਾ ਭੁੱਚੋ ਕਾ ਮੇਲਾ ਹੈ, ਜੱਟ ਕਿਹੜਾ ਵਿਹਲਾ ਹੈ। ਭਾਈ ਹਰਨਾਮ ਤੇ ਚਾਚਾ ਗੁਰਨਾਮ।
ਭੁੱਚੋ ਕੇ ਆਪਣਾ ਰਹਿ ਗਿਆ ਪਾਕਿਸਤਾਨ।
ਆ ਬੜਾ ਤਵਾ ਚੱਲੇ ਬੰਦ ਕਰ ਭਾਈ।
ਲਓ ਜੀ, ਆਪਾਂ ਸੁਖਬੀਰ ਦੇ ਗੜ੍ਹ ਚ ਪਹੁੰਚ ਗਏ ਆਂ, ਬਠਿੰਡਾ। ਤੇ ਸਾਹਮਣੇ ਥਰਮਲ ਪਲਾਂਟ ਨੇ ਜੀ। ਤੇ ਅੱਜ ਤੁਹਾਨੂੰ ਪਿੰਡ ਬਾਦਲ ਵੀ ਲੈ ਕੇ ਜਾਵਾਂਗੇ ਜੇ ਆਪਣੇ ਕੋਲ ਟਾਈਮ ਹੋਇਆ ਤੇ। ਤੇ ਬਾਕੀ ਗੁਰੂ ਘਰ ਤੇ ਚਲੋ ਆਪਾਂ ਪਹੁੰਚਣ ਵਾਲੇ ਆਂ। ਸ਼੍ਰੀ ਗੰਗਾ ਨਗਰ, ਅਬੋਹਰ, ਗਿੱਦੜਬਾਹਾ।
ਆਪਾਂ ਇੱਥੋਂ ਐ ਹੋ ਜਾਣਾ। ਉਧਰ ਇਹ ਸਿੱਧੀ ਗਈ ਮਲੋਟ।
ਮਲੋਟ ਗਈ।
ਇਸੇ ਰੋਡ ਤੇ ਆ ਬਾਦਲ ਪਿੰਡ।
ਇੱਧਰ ਆ ਗਏ ਥਰਮਲ ਪਲਾਂਟ।
ਅੱਗੇ 2 ਕਿਲੋਮੀਟਰ ਜਾ ਕੇ ਨਾ, ਇੱਧਰ ਸੜਕ ਪਾੜਦੀ, ਐ ਟੇਢਾ ਲੱਗ ਜਾਂਦਾ।
ਅੱਛਾ ਜੀ। ਜਾਣਾ ਆਪਾਂ ਫਿਰ ਕਿ ਨਹੀਂ?
ਇੱਥੇ ਬਾਦਲ ਦੂਰ ਪੈਣਾ ਆਪਾਂ।
ਅੱਛਾ ਜੀ।
ਉਹ ਤਾਂ ਲੰਬੇ ਦੇ ਨੇੜੇ ਪਹੁੰਚ।
ਸੌਰੀ ਦਰਸ਼ਕੋ, ਅਸੀਂ ਅੱਜ ਨਹੀਂ ਜਾ ਪਾਵਾਂਗੇ। ਨਾਲ ਦੀ ਨਾਲ ਮਾਫੀ ਮੰਗਦੇ ਆਂ।
ਆਹ ਸਿੱਧੀ ਧਰਨੀ ਵਾਲਾ ਇੱਧਰ ਹੀ ਹੈ ਨਾ?
ਹਾਂ, ਸਿੱਧਾ ਮਲੋਟ।
ਕਿੰਨਾ ਕੁ ਇੱਥੋਂ?
ਇੱਥੋਂ 40 ਕਿਲੋਮੀਟਰ ਹੋਏਗਾ ਮਲੋਟ ਮੇਰੇ।
ਵੇਖੋ ਜੀ, ਵਿਊ ਚੈੱਕ ਕਰੋ ਥਰਮਲ ਪਲਾਂਟਾਂ ਦਾ।
25, 28 ਕਿਲੋਮੀਟਰ।
ਉਹ ਭਾਬੀ ਕੱਲ੍ਹ ਪਰਸੋਂ ਫੋਨ ਕਰਦੀ ਪਈ ਸੀ, ਕਹਿੰਦੀ ਆਇਆ ਜੇ ਜ਼ਰੂਰ।
ਤੇ ਨਾਲ ਹੀ ਆਪਣਾ ਝੀਲ ਏ।
ਝੀਲ?
ਹਾਂ ਜੀ, ਇੱਥੇ ਕਿਸ਼ਤੀਆਂ, ਬੋਟਿੰਗ ਵੀ ਹੁੰਦੀ ਏ। ਤੇ ਆਉਂਦਿਆਂ ਸ਼ਾਇਦ ਵੇਖਾਂਗੇ, ਜੇ ਬੋਟਿੰਗ ਕਰ ਸਕੇ ਤੇ ਕਰਾਂਗੇ।
ਨਹੀਂ, ਇੱਥੇ ਕਿੱਥੇ ਬੋਟਿੰਗ ਹੁੰਦੀ ਏ?
ਹੁੰਦੀ, ਹੁੰਦੀ ਬੋਟਿੰਗ ਇੱਥੇ।
ਇੱਥੇ ਕਿਸ਼ਤੀਆਂ ਵੀ ਹੈਗੀਆਂ ਨੇ?
ਸ਼ਾਮ ਟਾਈਮ ਹੁੰਦੀ ਸੀ ਪਹਿਲਾਂ, ਹੁਣ ਤਾਂ ਪਤਾ ਨਹੀਂ ਹੁੰਦੀ ਸੀ। ਮੈਂ ਬਠਿੰਡੇ ਡਿਊਟੀ 'ਚ ਨਾ। ਲਓ ਜੀ, ਟੋਲ ਪਲਾਜ਼ਾ ਆ ਗਿਆ ਚੌਥਾ।
ਪੰਜਵਾਂ।
ਪੰਜਵਾਂ? ਚੌਥਾ ਯਾਰ।
ਚੌਥਾ।
ਲਓ ਜੀ, ਹੁਣ ਕਾਰਡ ਵੇਖਿਓ ਸਾਡਾ ਇਹ। ਆਹ ਚੱਕੋ ਜੀ।
ਲਓ ਭਾਈ। ਪਹਿਲੇ ਸਕੈਨ ਕਰ ਲਈਏ। Zero balance.
ਕਹਿੰਦਾ ਤੇਰਾ ਕਾਰਡਾਂ ਤੇ ਯਾਰ ਚੱਲਦਾ ਹੈ।
ਇਹ ਤਾਂ ਵਧੀਆ ਆਪਣਾ ਰੁਪਈਆ ਘੱਟ।
ਲਓ ਜੀ ਊਠ।
ਇੱਥੋਂ ਥੱਲੇ ਤੇ ਨੀ ਮੁੜਦਾ ਪੁਲ ਤੋਂ?
ਨਹੀਂ, ਨਹੀਂ।
ਪਾਕਿਸਤਾਨ ਚ ਵੜ ਗਏ ਅਸੀਂ, ਊਠ ਆ ਗਏ ਅੱਗੇ।
200 ਮੀਟਰ, 200 ਅੱਜ ਤੋਂ ਘੱਟ ਆਏਗਾ।
ਲਓ ਜੀ, ਤੇਲ ਪਵਾ ਕੇ ਹੁਣ ਚੱਲ ਪਏ ਆਂ ਅਗਾਂਹ ਨੂੰ।
ਹਮੇਸ਼ਾ ਸੁੱਚਾ। ਬੋਤਲ ਚ ਪਾ ਦਾਂਗੇ ਸੱਪ।
ਹਾਂ, ਆਪਾਂ ਇੱਧਰ ਨੂੰ ਜਾਂਦੇ ਆਂ, ਮੈਂ ਕਿਹਾ ਉਧਰੋਂ ਐ ਨੂੰ ਆਏ ਸੀ।
ਆਪਾਂ ਮੁੜ ਗਏ ਆਂ ਇੱਧਰ ਨੂੰ ਗੁਰੂ ਘਰ ਵੱਲ ਨੂੰ।
ਆਪਾਂ ਆਏ ਇੱਧਰੋਂ ਪਿੰਡ ਸ਼ਹਿਰ ਦੇ ਵਿੱਚੋਂ, ਇਹ ਸੜਕ ਕ੍ਰੋਸ ਕੀਤੀ ਸੀ, ਉਦੋਂ ਸੜਕ ਨਹੀਂ ਬੰਦ।
ਬਾਬਾ ਕਾਲਾ ਮਾਂ।
ਬਾਬਾ ਕਾਲਾ ਮਹਿਰ।
ਮਹਿਰ। ਬਾਬਾ ਕਾਲਾ ਮਹਿਰ ਵੱਲ ਨੂੰ ਆਪਾਂ ਚੱਲ ਪਏ ਆਂ।
ਬਣਾ ਵਲੋਗ।
ਤੇ
ਇਹ ਸਗੋਂ ਵੱਖਰਾ ਵਲੋਗ ਪਾਈਂ।
ਇਹ ਚੱਲ ਪਏ ਆਪਾਂ ਸੜਕ ਵੱਲ ਨੂੰ।
ਬਾਰੇ ਦੱਸੀ।
ਤੇ ਨੇੜੇ ਜਾ ਕੇ ਆਪਾਂ ਤੁਹਾਨੂੰ ਦੱਸਦੇ ਆਂ ਬਾਬਾ ਜੀ ਦਾ ਇਤਿਹਾਸ, ਜੋ ਵੀ ਗੱਲਬਾਤ ਏ, ਉੱਥੇ ਪਹੁੰਚ ਕੇ ਕਰਦੇ ਆਂ ਭਾਈ।
ਹੈਂ ਉਸਤਾਦ?
ਹਾਂਜੀ।
ਇਹ ਨਾ
ਥੱਲੇ ਆਉਂ ਤੇ
ਯਾਰ, ਪਾਣੀ ਨਹਿਰੀ ਤਾਂ ਹੈਗੇ ਆ ਜਿਹੜਾ, ਪਰ ਜ਼ਮੀਨਾਂ
ਬਹੁਤ ਭਾਰੀ, ਇਹੋ ਜਿਹਾ ਝੋਨਾ ਆਪਣੇ ਵੇਖਾ।
ਹੁਣ ਆਪਣੇ ਵਾਲੀ ਜ਼ਮੀਨ ਜਿਹੜੀ ਆਪਾਂ ਲਈ ਇੱਧਰ।
ਉਹ ਏਰੀਆ।
ਵਾਹ ਜੀ।
ਆਹ ਵੇਖੋ ਜੀ ਹਵੇਲੀ।
ਹਵੇਲੀ ਵੇਖੋ ਕਿੱਡੀ ਤਗੜੀ ਏ।
ਸਾਈਡਾਂ ਤੇ ਜਗ੍ਹਾ ਛੱਡੀ ਏ। ਆਹ ਵੇਖੋ, ਇਹ ਤਾਂ ਮੰਦਿਰ ਹੈ। ਵਿੱਚ ਜਗ੍ਹਾ ਬੜੀ ਤਗੜੀ ਕੋਠੀ, ਸਾਈਡਾਂ ਜਗ੍ਹਾ ਛੱਡੀ ਸੀ ਬੜੀ ਵਧੀਆ।
ਆਹ ਸਾਰੀ ਪੈਲੀ ਬਾਬੇ ਦੀ ਏ, ਆਹ ਬੀੜ ਜਿਹੜਾ ਏ ਜੀ। ਲੋਕੇਸ਼ਨ ਹੀ ਬੜੀ ਵਧੀਆ ਇੱਧਰ ਨਾ। ਆ ਲਓ ਜੀ, ਪਹੁੰਚ ਗਏ ਆਪਾਂ ਜਗ੍ਹਾ ਤੇ। ਵਾਹਿਗੁਰੂ ਸੱਚੇ ਪਾਤਸ਼ਾਹ।
ਇੱਧਰ।
ਆਹ ਬੋਰਡ ਵਿਖਾ।
ਲਓ ਜੀ, ਆ ਗਿਆ ਧੰਨ ਧੰਨ ਬਾਬਾ ਕਾਲਾ ਮਹਿਰ ਜੀ। ਲਓ ਜੀ, ਕੋਈ ਨਹੀਂ, ਉੱਤਰ ਕੇ ਬਣਾ ਲਾਂਗੇ ਆਪਾਂ ਥੱਲੇ ਘੁੰਮ ਫਿਰ ਕੇ।
ਸਹੀ ਇੱਥੇ ਹੁੰਦਾ ਨਾ, ਮਤਲਬ ਉਹ ਕੀ ਨਾਂ ਦਾ ਪ੍ਰੋਗਰਾਮ ਹੁੰਦਾ। ਤੇ
ਅੱਜ ਮੱਸਿਆ ਇੱਥੇ ਏਕਮ।
ਗਊਸ਼ਾਲਾ ਇੱਥੇ।
ਕੱਲ੍ਹ ਏਕਮ, ਕੱਲ੍ਹ ਨੂੰ ਇੱਥੇ ਬਹੁਤ ਰਸ਼ ਹੋਏਗਾ।
ਮੱਸਿਆ ਵਾਲੇ ਦਿਨ ਹੁੰਦਾ ਜੀ?
ਮੱਸਿਆ ਤੋਂ ਅਗਲੇ ਦਿਨ।
ਅਗਲੇ ਦਿਨ।
ਏਕਮ ਹੈ।
ਕੱਲ੍ਹ ਨੂੰ
ਉਹਨੇ ਭੀੜ ਬੜੀ ਹੋਣੀ ਸੀ।
ਪ੍ਰੋਗਰਾਮ ਤਾਂ ਹੀ ਐਤਵਾਰ ਦੀ ਰੱਖਿਆ ਸੀ ਪਹਿਲਾਂ, ਚੇਂਜ ਕਿਉਂ ਕੀਤਾ ਫਿਰ? ਅੱਛਾ, ਭੀੜ ਬੜੀ ਹੁੰਦੀ ਐ ਐਤਵਾਰ।
ਮੱਸਿਆ ਦਾ ਪਤਾ ਹੀ ਅੱਜ ਲੱਗਾ ਮੈਨੂੰ ਤਾਂ।
ਆਪਾਂ ਸਾਰੇ ਵਿਹਲੇ ਦੇ।
ਲਓ ਜੀ, ਆਪਾਂ ਪਹੁੰਚ ਗਏ ਆਂ ਗੁਰੂ ਘਰ।
ਅੱਜ ਏਕਮ ਦਾ ਕੱਲ੍ਹ ਨੂੰ ਸੀ, ਸਾਨੂੰ ਵੀ ਸਾਡਾ ਮੈਂ ਪ੍ਰੋਗਰਾਮ ਬਣਿਆ ਏਕਮ ਨੂੰ ਇੱਥੇ ਫਿਰ।
ਇੱਥੇ ਖਿਲਾ ਦੀ।
ਮੱਸਿਆ ਅੱਜ ਏ, ਆਪਣੀ ਕੱਲ੍ਹ ਨੂੰ ਹੈ ਨਾ ਜੀ।
ਅੰਦਰ ਲੈ ਜਾ।
ਕਿਵੇਂ?
ਇੱਥੇ ਮੱਸਿਆ ਤਾਂ ਇੱਕ ਦਿਨ ਬਾਅਦ ਹੀ ਹੁੰਦਾ।
ਆਹੋ, ਆਪਣੇ ਵੀ ਉੱਥੇ ਇੱਕ ਦਿਨ ਬਾਅਦ ਹੀ ਕਰਨੇ ਆਪਾਂ। ਇਹ ਗੱਡੀ ਕਿਵੇਂ?
ਬਾਬਾ ਜੀ ਦੀ ਹੈ।
ਉਹ ਬਾਬੇ ਦਾ ਡੇਰਾ।
ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਉੱਤਰ ਕੇ ਤੁਹਾਨੂੰ ਵਿਖਾਨੇ ਆਂ।